ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ, ਜਿਸ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਹਰ ਵੀਕ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਦੀ ਗੱਲ ਕਰਾਂਗੇ। ਫਰਵਰੀ ਮਹੀਨੇ ਦੇ ਵਿੱਚ ਕਿਸ ਤਰ੍ਹਾਂ ਦੇ ਰਹੀ ਇਮੀਗ੍ਰੇਸ਼ਨ, ਕੀ ਕੀ ਨਵਾਂ ਉਹਦੇ ਵਿੱਚ ਚੇਂਜਸ ਆਏ ਨੇ, ਇਮੀਗ੍ਰੇਸ਼ਨ ਮਿਨਿਸਟਰ Marc Miller ਦੇ ਵੱਲੋਂ ਜੋ ਵੀ ਕੁਝ ਕਿਹਾ ਜਾਂਦਾ, ਉਹ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ ਆਈਸੀਸੀ ਇਮੀਗ੍ਰੇਸ਼ਨ ਤੋਂ ਮਨੂ ਦੱਤਾ ਜੀ ਮੌਜੂਦ ਨੇ। ਜੇਕਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਇਮੀਗ੍ਰੇਸ਼ਨ ਸੰਬੰਧੀ ਕੋਈ ਸਵਾਲ ਹੋਵੇਗਾ, ਤੁਸੀਂ ਜ਼ਰੂਰ ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ, ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਸੱਤ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ sir.
Thank you very much, Gurjeet. ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੇ ਸਾਰੇ ਵਿਊਅਰਸ ਨੂੰ ਆਈਸੀਸੀ ਇਮੀਗ੍ਰੇਸ਼ਨ ਦੀ ਸਮੁੱਚੀ ਟੀਮ ਵੱਲੋਂ, ਐਮਡੀ ਮਨੂ ਦੱਤਾ ਨਾਡੀ ਰਿਪੋਰਟੇਲੋ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ and thank you very much for having us on air.
ਜੀ, ਤੇ ਸਰ, ਕੈਨੇਡਾ ਦੀ ਇਮੀਗ੍ਰੇਸ਼ਨ ਦੇ ਵਿੱਚ ਕਾਫੀ ਚਿਰ ਤੋਂ ਜਿਵੇਂ ਹਲਚਲ ਮਚੀ ਹੋਈ ਹੈ, ਤਾਂ ਇਹਦੇ ਨਾਲ ਹੀ ਹੁਣ ਯੂਐਸ ਦੀ ਇਮੀਗ੍ਰੇਸ਼ਨ ਹੈ ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਰੀਸੈਂਟਲੀ ਕਾਫੀ ਸਾਰੇ ਉੱਥੋਂ ਜੋ ਇੰਡੀਅਨਸ ਨੇ ਡਿਪੋਰਟ ਕੀਤੇ ਜਾ ਰਹੇ ਨੇ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੂੰਗੀ ਕਿ ਸਿਰਫ ਇੰਡੀਅਨਸ ਨੂੰ ਹੀ ਡਿਪੋਰਟ ਕੀਤਾ ਜਾ ਰਿਹਾ ਜਾਂ ਫਿਰ ਹੋਰ ਕੰਟਰੀਜ਼ ਦੇ ਵੀ ਬੱਚਿਆਂ ਨੂੰ ਡਿਪੋਰਟ ਕੀਤਾ ਜਾ ਰਿਹਾ?
ਨਹੀਂ, ਬਿਲਕੁਲ, ਜਿਹੜੇ ਇਲੀਗਲੀ ਐਂਟਰ ਕੀਤੇ ਸੀ ਕੈਨੇਡਾ ਐਂਡ ਜਿਨ੍ਹਾਂ ਦੇ ਕੋਲ ਸਟੇਟਸ ਨਹੀਂ ਹੈਗਾ, ਉਹਨਾਂ ਨੂੰ ਡਾਕੂਮੈਂਟੇਸ਼ਨਸ ਵਾਸਤੇ ਪੁੱਛਿਆ ਜਾਂਦਾ ਪਿਆ ਐਂਡ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈਗਾ।
ਹੂੰ ਹੂੰ ਓਕੇ।
ਸੋ ਇਹ ਪ੍ਰੋਸੈਸ ਹੈਗਾ। ਗੁਰਜੀਤ ਜੀ, ਅਸੀਂ ਗੱਲ ਕਰੀਏ ਇਸ ਟਾਈਮ ਤੇ ਤੇ ਇਹ ਤੇ ਪਤਾ ਹੀ ਸੀਗਾ because ਮਿਸਟਰ ਟਰੰਪ ਨੇ, because ਖਾਸ ਕਰ ਮੈਕਸੀਕੋ ਤੋਂ ਜਿਹੜੇ ਐਂਟਰ ਕਰਦੇ ਸੀਗੇ ਇਲੀਗਲੀ, ਸੋ ਉਹਦੇ ਉੱਤੇ ਤੇ ਉਹ ਪਹਿਲੇ ਹੀ ਬੜੇ ਕ੍ਰਿਟੀਕਲ ਰਹੇ ਨੇ।
ਹੂੰ ਹੂੰ ਜੀ। ਹੂੰ ਹੂੰ
ਐਂਡ ਸੋ ਜਿਸ ਤਰ੍ਹਾਂ ਹੀ ਉਹਨਾਂ ਨੇ ਆਫਿਸ ਟੇਕ ਓਵਰ ਕੀਤਾ ਸੀਗਾ ਤੇ ਪਤਾ ਸੀਗਾ ਕਿ ਇਹ ਸਖਤੀ ਹੋਣੀ ਵਾਲੀ ਹੈਗੀ ਹੈ।
ਜੀ। ਹੂੰ
ਸੋ ਐਬਸੋਲੂਟਲੀ, ਜਿਹੜੇ ਪਹਿਲੇ ਤਾਂ ਉਹ ਲੋਕੀ, ਉਹ ਇੰਟਰਨੈਸ਼ਨਲ ਸਟੂਡੈਂਟਸ ਹੋਣ, ਭਾਵੇਂ ਮਿਡਲ ਏਜ ਮੈਨ ਹੋਣ, ਵੂਮਨਸ ਹੋਣ, ਜਿਹੜੇ ਇਲੀਗਲੀ ਆਉਂਦੇ ਨੇ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ, ਉਹ ਸਭ ਤੋਂ ਸਭ ਤੋਂ ਪਹਿਲਾਂ ਤਾਂ ਉਹ ਗਲਤ ਹੈਗਾ।
ਹੂੰ ਜੀ। ਹੂੰ
ਜਦੋਂ ਲੀਗਲ ਆਪਸ਼ਨਸ ਤੁਹਾਡੇ ਕੋਲ ਐਗਜ਼ਿਸਟ ਕਰਦੀਆਂ ਤੇ ਇਲੀਗਲ ਆਪਸ਼ਨ ਵਾਲੇ ਪਾਸੇ ਸੋਚਦੇ ਵੀ ਕਿਉਂ ਹੈਗੇ ਹੋ?
ਜੀ।
ਸੋ ਪਹਿਲਾਂ ਤਾਂ ਮੈਂ ਇਹੀ ਕਹੂੰਗਾ ਕਿ ਜਿਹੜੇ ਇਹੋ ਇਹੋ ਜਿਹਾ ਰੂਟ ਲੈਂਦੇ ਨੇ, ਆਪਣੀ ਜਾਨ ਨੂੰ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਨਿਕਲ ਕੇ ਆਉਂਦੇ ਨੇ, ਉਸ ਤੋਂ ਬਾਅਦ ਕਾਰਟਲਸ ਦੇ ਕੋਲੋਂ ਨਿਕਲ ਕੇ ਆਉਂਦੇ ਨੇ ਐਂਡ ਉਸ ਤੋਂ ਬਾਅਦ ਕਈ ਕਈ ਤਾਂ ਰਸਤੇ 'ਚ ਹੀ ਰਹਿ ਜਾਂਦੇ ਨੇ ਜੀ, ਐਂਡ ਨਾ ਉਹਨਾਂ ਦੀ ਬੋਡੀਆਂ ਘਰ ਪਹੁੰਚਦੀਆਂ ਹੈਗੀਆਂ, ਨਾ ਉਹਨਾਂ ਦਾ ਕੋਈ ਨਿਸ਼ਾਨੀਆਂ ਵਾਪਸ ਜਾਂਦੀਆਂ ਹੈਗੀਆਂ ਤੇ ਉਹ ਇੱਥੇ ਹੀ ਖਤਮ ਹੋ ਜਾਂਦੇ ਨੇ।
ਹੂੰ ਜੀ। ਹੂੰ ਬਿਲਕੁਲ। ਹੂੰ ਜੀ।
ਤੇ ਮਾਪਿਓ ਦਾ, ਉਹਨਾਂ ਦੇ ਭਾਈ ਭੈਣਾਂ ਦਾ ਕੀ ਹਾਲ ਹੁੰਦਾ ਹੋਵੇਗਾ, ਤੇ you can very well imagine.
ਹੂੰ
ਤੇ ਉਹਨਾਂ ਦੇ ਉੱਤੇ ਹਲੇ ਹੋਰ ਸਖਤਾਈ ਹੋਊਗੀ। ਇਹ ਇਕੱਲੇ ਇੰਡੀਅਨਸ ਦੇ ਉੱਤੇ- ਉੱਤੇ ਨਹੀਂ ਹੈਗਾ ਜੀ, ਜਿਹੜੇ ਬਾਕੀ ਵੀ ਕੰਟਰੀਜ਼ ਤੋਂ ਆ ਰਹੇ ਨੇ, ਉਹਨਾਂ ਦੇ ਉੱਤੇ ਵੀ ਸੇਮ ਐਕਸ਼ਨ ਲਿੱਤਾ ਜਾ ਰਿਹਾ ਹੈਗਾ। ਐਂਡ ਗੁਰਜੀਤ, ਤੁਹਾਨੂੰ ਇਹ ਇਹ ਤੇ ਯੂਐਸ ਦੀ ਗੱਲ ਹੋ ਗਈ ਕਿ ਇਸ ਟਾਈਮ ਤੇ ਇਮੀਗ੍ਰੇਸ਼ਨ ਬਹੁਤ ਸਖਤੀ ਹੋਈ ਹੋਈ ਹੈ। ਦੂਸਰਾ, ਅਸੀਂ ਯੂਕੇ ਦੀ ਵੀ ਗੱਲ ਕਰੀਏ, ਉੱਥੇ ਵੀ ਅੱਜਕੱਲ ਬਹੁਤ ਰੇਡਸ ਪੈ ਰਹੀਆਂ ਹੈਗੀਆਂ। ਯੂਕੇ ਦੇ ਵਿੱਚ ਵੀ ਉਹ ਰੈਸਟੋਰੈਂਟਸ ਦੇ ਵਿੱਚ ਵੜ ਕੇ, ਵੇਅਰ ਹਾਊਸਸ ਦੇ ਵਿੱਚ ਵੜ ਕੇ, ਫੈਕਟਰੀਜ਼ ਦੇ ਵਿੱਚ, ਕੰਸਟਰਕਸ਼ਨ ਸਾਈਟਸ ਦੇ ਉੱਤੇ ਜਾ ਕੇ ਦੇਖਦੇ ਨੇ ਕਿ ਕਿਹੜੇ ਇਲੀਗਲ ਇਲੀਗਲੀ ਕੈਨੇਡਾ, ਯੂਐਸ ਤੇ ਯੂਕੇ ਦੇ ਵਿੱਚ ਪ੍ਰੈਜ਼ੈਂਟ ਹੈਗੇ ਨੇ ਐਂਡ ਇਲੀਗਲੀ ਕੰਮ ਕਰ ਰਹੇ ਨੇ। ਸੋ ਉਹਨਾਂ ਤੇ ਉੱਤੇ ਵੀ ਸੇਮ ਐਕਸ਼ਨ ਲਿੱਤਾ ਜਾ ਰਿਹਾ ਹੈਗਾ। ਸੋ ਮੈਂ ਇੱਕੋ ਹੀ ਚੀਜ਼ ਕਹੂੰਗਾ ਕਿ ਤੁਸੀਂ ਘੱਟ ਪੜ੍ਹੇ ਹੋਏ ਹੋ, ਜ਼ਿਆਦਾ ਪੜ੍ਹੇ ਹੋਏ ਹੋ, ਕਿਸੇ ਵੀ ਤਰ੍ਹਾਂ ਦਾ ਐਕਸਪੀਰੀਅੰਸ ਹੈ, ਤੇ ਲੀਗਲੀ ਤੁਸੀਂ ਯੂਰਪ ਜਾ ਸਕਦੇ ਹੈਗੇ ਹੋ। ਈਵਨ ਆਈਸੀਸੀ ਇਮੀਗ੍ਰੇਸ਼ਨ ਕੋਲ ਇਸ ਟਾਈਮ ਬੇਇੰਤਹਾ ਆਪਸ਼ਨਸ ਹੈਗੀਆਂ। ਤੁਸੀਂ ਅੱਠਵੀਂ ਪਾਸ ਹੈਗੇ ਹੋ ਤਾਂ ਵੀ ਤੁਹਾਡੇ ਸਾਡੇ ਕੋਲ ਤੁਹਾਡੇ ਵਾਸਤੇ ਆਪਸ਼ਨਸ ਹੈਗੇ। ਤੁਸੀਂ ਗ੍ਰੇਡ ਬਾਰਾਂ ਕੀਤਾ ਹੋਇਆ ਤਾਂ ਵੀ ਆਪਸ਼ਨਸ ਹੈਗੇ। ਤੁਸੀਂ ਬੈਚਲਰਸ ਕੀਤਾ ਹੋਇਆ, ਸਪੈਸ਼ਲਾਈਜ਼ਡ ਫੀਲਡ ਦੇ ਵਿੱਚ ਐਜੂਕੇਸ਼ਨ ਹੈਗੀ ਹੈ, ਉਹ ਵੀ ਸਾਡੇ ਕੋਲ ਆਪਸ਼ਨਸ ਹੈਗੀਆਂ। ਸੋ ਸਾਡੇ ਕੋਲ ਇਸ ਟਾਈਮ ਯੂਰਪ ਦੀਆਂ ਆਪਸ਼ਨਸ ਐਂਡ ਯੂਰਪ ਦਾ ਜਿਹੜਾ ਲੀਗਲੀ ਤੁਸੀਂ ਜਾ ਕੇ ਵਰਕ ਪਰਮਿਟ ਤੇ ਕੰਮ ਕਰ ਸਕਦੇ ਹੋ, ਤੁਹਾਡਾ ਚਾਰ ਤੋਂ ਛੇ ਮਹੀਨਿਆਂ ਦੇ ਵਿੱਚ ਐਪਲੀਕੇਸ਼ਨ ਪ੍ਰੋਸੈਸ ਹੋ ਜਾਂਦੀ ਹੈ। ਉੱਥੇ ਲੀਗਲੀ ਜਾਓ, ਕੰਮ ਕਰੋ ਐਂਡ ਇੱਕ ਸਾਲ ਬਾਅਦ ਤੁਸੀਂ ਆਪਣੀ ਸਟੇਟਸ ਵੀ ਪਰਮਨੈਂਟ ਰੈਜ਼ੀਡੈਂਟ ਲੈਣ ਲੈਣ ਵਾਸਤੇ ਐਲੀਜੀਬਲ ਹੋ ਜਾਂਦੇ ਹੋ। ਸੋ ਤੁਹਾਡਾ ਪੰਜ ਸਾਲ ਦਾ ਹੋਰ ਸਟੇਟਸ ਵੀ ਐਕਸਟੈਂਡ ਹੋ ਜਾਂਦਾ ਹੈਗਾ। ਜੌਬਸ ਦੇ ਉੱਤੇ ਜਾ ਰਹੇ ਹੋ, EMPLOYER ਤੁਹਾਡਾ ਟੇਕ ਕੇਅਰ ਕਰ ਰਿਹਾ ਹੈਗਾ ਤੁਹਾਡੀ ਅਕੋਮੋਡੇਸ਼ਨ ਦੀ, ਤੁਹਾਡੇ ਰਹਿਣ ਸਹਿਣ ਦੀ, ਤੁਹਾਡੇ ਟਰੈਵਲ ਦੀ, ਸੋ ਹਰ ਚੀਜ਼, ਯੂਨੀਫਾਰਮਸ ਦੀ।
ਜੀ।
ਸੋ ਇਸ ਟਾਈਮ ਤੇ ਆਈਸੀਸੀ ਇਮੀਗ੍ਰੇਸ਼ਨ ਦੇ ਕੋਲ ਅ, ਗੁਰਜੀਤ, ਜੇ ਗੱਲ ਕਰੀਏ, ਸਾਡੇ ਕੋਲ ਫਾਰਮ ਵਰਕਰਸ ਦੇ ਕਾਫੀ ਵੀਜ਼ਾਸ ਅਵੇਲੇਬਲ ਹੈਗੇ ਨੇ।
Okay.
ਸਾਡੇ ਕੋਲ ਵੇਅਰ ਹਾਊਸ ਵਰਕਰਸ ਦੇ ਵੀਜ਼ਾ ਅਵੇਲੇਬਲ ਹੈਗੇ ਨੇ। ਸਾਡੇ ਕੋਲ ਕੇਅਰ ਗਿਵਰਸ ਵਾਸਤੇ ਵੀਜ਼ਾ ਅਵੇਲੇਬਲ ਹੈਗੇ ਨੇ। ਸਾਡੇ ਕੋਲ ਕੁਕਸ ਦੇ ਵੀਜ਼ਾ ਅਵੇਲੇਬਲ ਹੈਗੇ ਨੇ। ਸਾਡੇ ਕੋਲ ਟਰੱਕ ਡਰਾਈਵਰਸ ਦੇ ਵੀਜ਼ਾ ਅਵੇਲੇਬਲ ਹੈਗੇ ਨੇ। ਕੰਸਟਰਕਸ਼ਨ ਦੇ ਵਿੱਚ ਕਿਸੇ ਵੀ ਫੀਲਡ ਦੇ ਵਿੱਚ ਕੰਮ ਕੀਤਾ ਹੋਇਆ, ਉਹ ਵੀਜ਼ਾਸ ਅਵੇਲੇਬਲ ਨੇ। ਸੋ ਸਾਡੇ ਕੋਲ ਮਲਟੀਪਲ ਆਪਸ਼ਨਸ ਇਸ ਟਾਈਮ ਤੇ ਅਵੇਲੇਬਲ ਹੈਗੀਆਂ, ਲੈਟਵੀਆ ਦੀਆਂ, ਲਿਥੂਆਨੀਆ ਦੀਆਂ, ਹੰਗਰੀ ਦੀਆਂ, ਚੈੱਕ ਰਿਪਬਲਿਕ ਦੀਆਂ, ਆਸਟਰੀਆ ਦੀਆਂ, Even Denmark, Norway and Germany ਦੀ ਵੀ ਸਾਡੇ ਕੋਲ ਆਪਸ਼ਨਸ ਐਗਜ਼ਿਸਟ ਕਰਦੀਆਂ ਪਈਆਂ।
Okay. ਜੀ।
ਸੋ ਇੱਕ ਵਾਰੀ ਆਈਸੀਸੀ ਇਮੀਗ੍ਰੇਸ਼ਨ ਦੇ ਨਾਲ ਕੰਟੈਕਟ ਕਰੋ। ਜੇ ਤੁਹਾਡੇ ਕੋਲ ਕੰਸਟਰਕਸ਼ਨ ਦਾ ਐਕਸਪੀਰੀਅੰਸ ਹੈ, ਵੈਲਡਿੰਗ ਦਾ ਐਕਸਪੀਰੀਅੰਸ ਹੈ, ਕਾਰਪੈਂਟਰੀ ਦਾ ਐਕਸਪੀਰੀਅੰਸ ਹੈ, ਕੰਕਰੀਟ ਫਿਨਿਸ਼ਰ ਦਾ ਐਕਸਪੀਰੀਅੰਸ ਹੈ, ਉਹ ਵੀ ਸਾਡੇ ਕੋਲ ਆਪਸ਼ਨਸ ਹੈਗੀਆਂ। ਇਸ ਇੱਥੇ ਮੈਂ ਇੱਕ ਹੋਰ ਚੀਜ਼, ਗੁਰਜੀਤ, ਐਡ ਕਰੂੰਗਾ। ਕਿਹਾ ਜਾ ਰਿਹਾ ਕਿ ਚਾਰ ਪੁਆਇੰਟ ਨੌਂ ਮਿਲੀਅਨ ਲੋਕੀ ਵਿਦਇਨ ਕੈਨੇਡਾ, ਉਹਨਾਂ ਨੂੰ ਵਾਪਸ ਭੇਜਿਆ ਜਾਏਗਾ। ਉਹਨਾਂ ਦਾ ਐਕਸਟੈਂਸ਼ਨਸ ਪੋਸੀਬਲ ਨਹੀਂ ਹੈਗੀਆਂ, because ਅੱਜ ਦੀ ਤਰੀਕ ਦੇ ਵਿੱਚ ਪੀਐਨਪੀ ਆਫੀਸ਼ੀਅਲਸ ਨੇ ਰੇਡਸ ਮਾਰਨੀਆਂ ਸ਼ੁਰੂ ਕਰਤੀਆਂ ਈਵਨ ਓਨਟਾਰੀਓ ਦੇ ਵਿੱਚ।
ਓਕੇ
ਐਂਡ ਉਹ ਕੱਲੇ ਓਆਈਐਨਪੀ ਆਫੀਸ਼ੀਅਲਸ ਨਹੀਂ ਆਉਂਦੇ, ਉਹਨਾਂ ਦੇ ਨਾਲ ਲੇਬਰ ਡਿਪਾਰਟਮੈਂਟ ਵਾਲੇ ਵੀ ਆਉਂਦੇ ਨੇ। ਸੋ ਜਿਨ੍ਹਾਂ ਨੇ, ਜਿਹੜੇ EMPLOYER ਨੇ ਲੈਟਰਸ ਦਿੱਤੀਆਂ ਹੋਈਆਂ ਐਂਡ ਐਕਚੁਅਲੀ ਕੰਮ ਨਹੀਂ ਕਰਾਇਆ ਹੋਇਆ, ਉਹ ਰੈੱਡ ਫਲੈਗ ਵੀ ਹੋ ਰਹੇ ਨੇ, ਉਹਨਾਂ ਤੇ ਫਾਈਨ ਵੀ ਹੋ ਰਹੇ ਨੇ, ਤਾਂ ਬਹੁਤ ਚੀਜ਼ਾਂ ਹੋ ਰਹੀਆਂ।
ਜੀ। Okay.
And L M I A the processing time ਇਸ ਟਾਈਮ ਤੇ ਬਹੁਤ ਵਧਿਆ ਹੋਇਆ। ਈਵਨ ਜਿਹੜੇ EMPLOYERS ਨੇ L M I A ਕਰਾਈਆਂ ਸੀਗੀਆਂ, ਜੌਬਸ ਨਹੀਂ ਦਿੱਤੀਆਂ ਜਾਂ ਜੌਬਸ ਦਿੱਤੀਆਂ ਤੇ ਮਲਟੀਪਲ L M I As ਕਰਾਈਆਂ, ਤਾਂ ਉਹਨਾਂ ਦੇ ਵੀ ਬਿਜ਼ਨਸ ਹਾਊਸਸ ਤੇ ਜਾ ਕੇ ਚੈਕਿੰਗ ਹੋ ਰਹੀ ਹੈ ਕਿ ਤੁਸੀਂ ਲੀਗਲੀ ਤੁਹਾਡੇ ਕੋਲ ਉਹ ਫੋਰਨ ਵਰਕਰ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ।
ਜੀ। Okay.
ਸੋ ਜੇ ਉਹ EMPLOYER EMPLOYER ਦੇ ਕੋਲ EMPLOYEE ਨਹੀਂ ਹੁੰਦਾ ਤੇ ਉਹਨੂੰ ਵੀ ਫਾਈਨ ਕੀਤਾ ਜਾ ਸਕਦਾ ਜੇ ਉਹਦੇ ਕੋਲ ਡਾਕੂਮੈਂਟੇਸ਼ਨਸ ਵਾਲੀ ਚੀਜ਼ਾਂ ਪੂਰਾ ਹੀ ਨਹੀਂ ਹੈਗੀਆਂ।
Okay.
ਸੋ ਮੈਂ ਇੱਕੋ ਹੀ ਚੀਜ਼ ਕਹੂੰਗਾ, rather than illegally staying in Canada ਜਾਂ ਇਲੀਗਲੀ ਕੈਨੇਡਾ ਜਾਂ ਯੂ ਐਸ ਏ ਆਣਾ ਜਾਂ ਯੂਰਪ ਜਾਣਾ, ਲੀਗਲ ਪ੍ਰੋਸੈਸ ਤੁਹਾਡੇ ਕੋਲ ਅਵੇਲੇਬਲ ਹੈਗਾ। ਉਹ ਆਪਸ਼ਨ ਐਕਸਪਲੋਰ ਕਰਨ ਚਾਹੁੰਦੇ ਹੋ ਤੇ ਇੱਕ ਵਾਰੀ ਆਈਸੀਸੀ ਇਮੀਗ੍ਰੇਸ਼ਨ ਟੀਮ ਤੇ ਆ ਕੇ ਡਿਸਕਸ ਕਰੋ। ਕੈਨੇਡਾ ਦੇ ਵਿੱਚ ਹੈਗੇ ਹੋ, ਸਟੇ ਇੱਥੇ ਇਲੀਗਲ ਹੋਣ ਲੱਗਾ ਜਾਂ ਆਊਟ ਆਫ ਸਟੇਟਸ ਹੋਣ ਲੱਗੇ ਹੋ, ਉਸ ਤੋਂ ਪਹਿਲਾਂ ਸਾਡੇ ਕੋਲ ਆ ਕੇ ਡਿਸਕਸ ਕਰ ਲਓ ਤਾਂ ਕਿ ਤੁਸੀਂ ਵਿਦਇਨ ਟਾਈਮ ਟਾਈਮ ਰਹਿੰਦਿਆਂ ਹੋਇਆਂ ਆਪਣੀ ਆਪਸ਼ਨਸ ਦੇ ਉੱਤੇ ਵਰਕ ਹੋ ਸਕੇ ਤੁਹਾਡਾ।
ਜੀ ਤੇ ਸਰ, ਜਿਵੇਂ ਤੁਸੀਂ ਯੂਰਪ ਦੀ ਗੱਲ ਕਰ ਰਹੇ ਹੋ, ਤਾਂ ਜੋ ਇੰਡੀਵਿਜੂਅਲ ਇੱਥੇ ਸਟੂਡੈਂਟ ਸਟੂਡੈਂਟ ਪਰਮਿਟ ਤੇ ਨੇ ਜਾਂ ਫਿਰ ਵਰਕ ਪਰਮਿਟ ਤੇ ਨੇ, ਉਹ ਕੋਈ ਮੈਟਰ ਨਹੀਂ ਕਰਦਾ। ਚਾਹੇ ਸਟੂਡੈਂਟ ਸਟੱਡੀ ਕਰ ਰਹੇ ਨੇ ਤਾਂ ਵੀ ਉੱਥੇ ਜਾ ਸਕਦੇ ਨੇ?
ਐਬਸੋਲੂਟਲੀ, ਤਾਂ ਵੀ ਜਾ ਸਕਦੇ ਨੇ, because ਕੁਝ ਇੱਕ ਆਪਸ਼ਨਸ ਇਹੋ ਜਿਹੀਆਂ ਹੈਗੀਆਂ ਜਿਹਦੇ ਵਿੱਚ ਵਰਕ ਐਕਸਪੀਰੀਅੰਸ ਦੀ ਲੋੜ ਨਹੀਂ ਹੈਗੀ।
Okay. Okay.
ਸੋ ਜੇ ਈਵਨ ਤੁਸੀਂ ਟੈਂਪਰੇਰੀ ਸਾਈਟ ਤੇ ਥੋੜਾ ਜਿਹਾ ਕੰਮ ਕੀਤਾ ਹੈ, ਰੈਸਟੋਰੈਂਟਸ ਦੇ ਵਿੱਚ ਕੰਮ ਕੀਤਾ, ਡਿਸ਼ ਵਾਸ਼ਰਸ ਦਾ ਕੰਮ ਕੀਤਾ, ਕਲੀਨਰਸ ਦਾ ਕੰਮ ਕੀਤਾ, ਸਰਵਰਸ ਦਾ ਕੰਮ ਕੀਤਾ, ਕੁਕਸ ਦਾ, ਸ਼ੈਫਸ ਦਾ ਕੰਮ ਕੀਤਾ, ਉਹ ਵੀ ਸਾਡੇ ਕੋਲ ਆਪਸ਼ਨਸ ਹੈਗੀਆਂ।
ਜੀ। Okay.
Wear houses ਦੇ ਵਿੱਚ ਕੰਮ ਕੀਤਾ, ਫੋਕ ਡਰਾਈਵਰ, ਫੋਕਲਿਫਟ ਡਰਾਈਵਰ ਹੈਗੇ, ਉਹ ਵੀ ਆਪਸ਼ਨ ਸਾਡੇ ਕੋਲ ਯੂਰਪ ਵਾਸਤੇ ਹੈਗੀਆਂ।
Okay.
ਸੋ ਲੀਗਲ ਆਪਸ਼ਨਸ ਦੇ ਉੱਤੇ ਫੋਕਸ ਕਰੋ। ਇੱਥੇ ਅ, ਅ, ਤੁਸੀਂ ਡਿਸਕਸ ਹੁਣੇ ਕਰ ਰਹੇ ਸੀਗੇ ਰਿਫਿਊਜੀਜ਼ ਦੇ ਉੱਤੇ।
ਜੀ ਜੀ
ਸੋ ਰਿਫਿਊਜੀਜ਼ ਦੇ ਉੱਤੇ ਨੰਬਰਸ ਕੱਟੇ ਨੇ, ਕੱਟਣੇ ਸ਼ੁਰੂ ਹੋ ਗਏ ਨੇ ਜੀ।
ਬਿਲਕੁਲ ਕੱਟਣੇ ਸ਼ੁਰੂ ਹੋ ਗਏ ਨੇ।
ਸੋ ਅਗੇਨ, ਉਹ ਬੱਚੇ ਇੰਟੈਲੀਜੈਂਟ ਹੈਗੇ ਨੇ ਜਿਹੜੇ ਆਪਣਾ ਕੈਰੀਅਰ ਨੂੰ ਸਟੇਕ ਤੇ ਨਹੀਂ ਲਗਾ ਰਹੇ, because ਅੱਗੇ ਜਾ ਕੇ ਗਵਰਨਮੈਂਟ ਇਹਦੇ ਉੱਤੇ ਵੀ ਪ੍ਰਪੋਜ਼ਲ ਲੈ ਕੇ ਆਉਣ ਲੱਗੀ ਹੈ।
ਜੀ।
ਲਾਸਟ ਈਅਰ ਵੀ ਲੈ ਕੇ ਆਈ ਸੀ, ਦੁਬਾਰਾ ਅ, ਅ, ਜਿਸ ਤਰ੍ਹਾਂ ਹੀ ਸਰਕਾਰ ਵਾਪਸ ਆਏਗੀ, I think there will be a proposal again ਕਿ ਜਿਹੜੇ ਰਿਫਿਊਜੀਜ਼ ਹੈਗੇ ਨੇ, ਜਿਹੜੇ ਸਟੂਡੈਂਟਸ ਹੈਗੇ ਨੇ ਜਾਂ ਪੋਸਟ ਗ੍ਰੈਡ ਵਰਕ ਪਰਮਿਟ ਜਾਂ ਵਰਕ ਪਰਮਿਟ ਜਿਹਨਾਂ ਦਾ ਐਕਸਪਾਇਰ ਹੋਣ ਜਾ ਰਿਹਾ, ਉਹ ਐਲੀਜੀਬਿਲਟੀ ਉਹਨਾਂ ਦੀ ਖਤਮ ਹੋ ਜਾਏਗੀ।
ਜੀ।
ਤੇ ਜੇ ਇਹੋ ਜਿਹੀ ਚੀਜ਼ ਹੁੰਦੀ ਹੈ ਤੇ ਬਹੁਤ ਸਾਰੇ ਲੋਕਾਂ ਦੀਆਂ ਐਪਲੀਕੇਸ਼ਨਸ ਵੈਸੇ ਹੀ ਅਬਾਇੰਸ ਦੇ ਵਿੱਚ ਚਲੇ ਜਾਣੀਆਂ ਐਂਡ ਉਹਨਾਂ ਦੇ ਉੱਤੇ ਵੀ ਪ੍ਰੋਸੀਡਿੰਗ ਸ਼ੁਰੂ ਹੋ ਜਾਣੀ ਹੈ।
ਜੀ।
ਸੋ ਟਾਈਮ ਰਹਿੰਦਿਆਂ ਹੋਇਆਂ look for options for yourself and ਬਹੁਤ ਸਾਰੀਆਂ ਚੀਜ਼ਾਂ ਅੱਜ ਵੀ ਪੋਸੀਬਲ ਹੋ ਸਕਦੀਆਂ। ਜੇ ਉਹ ਡਿਸਕਸ ਕਰਨਾ ਚਾਹੁੰਦੇ ਹੋ ਤੇ ਇੱਕ ਵਾਰੀ ਆਈਸੀਸੀ ਇਮੀਗ੍ਰੇਸ਼ਨ ਦੇ ਆਫਿਸ ਦੇ ਵਿੱਚ ਆ ਕੇ ਡਿਸਕਸ ਕਰੋ।
ਜੀ, ਤੇ ਸਰ, ਰੀਸੈਂਟਲੀ ਡਰਾਅ ਆਇਆ ਆ, ਬਹੁਤ ਹੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਸਾਰੇ ਕਹਿ ਰਹੇ ਆ ਕਿ ਕਾਫੀ ਵਧੀਆ ਡਰਾਅ ਹੈ, ਉਹਦੇ ਬਾਰੇ ਜ਼ਰੂਰ ਦੱਸੋ।
ਬਿਲਕੁਲ ਜੀ, ਫ੍ਰੈਂਚ ਦਾ ਜਿਹੜਾ ਫ੍ਰੈਂਚ ਸਪੀਕਿੰਗਸ ਦਾ, ਫ੍ਰੈਂਕੋਫੋਨਸ ਵਾਸਤੇ ਜਿਹੜਾ ਡਰਾਅ ਆਇਆ ਐਕਸਪ੍ਰੈਸ ਐਂਟਰੀ ਦਾ, ਪਹਿਲੀ ਵਾਰੀ ਮੇਰੇ ਖਿਆਲ ਮੈਂ ਇੰਨਾ ਵੱਡਾ ਡਰਾਅ ਦੇਖਿਆ, sixty five hundred invitations in one draw and four hundred twenty-eight ਦੇ ਕੱਟ ਆਫ ਤੇ ਕੀਤਾ ਹੈ ਜੀ।
ਜੀ। Okay.
ਸੋ ਬਟ ਇਹਦੇ ਵਿੱਚ ਕੁਆਲੀਫਾਈ ਹੋਣ ਵਾਸਤੇ ਜਿਹੜਾ C L B level French ਦਾ ਚਾਹੀਦਾ ਜਾਂ T C F ਜਾਂ ਟੈਫ ਦਾ ਚਾਹੀਦਾ ਹੈ, ਉਹ C L B ਸੱਤ ਚਾਹੀਦਾ।
ਜੀ।
ਜੇ ਉਹ ਸੱਤ ਹੋਏਗਾ ਤਾਂ ਹੀ ਤੁਸੀਂ ਐਲੀਜੀਬਲ ਹੋਗੇ।
Okay.
ਅ, ਗੁਰਜੀਤ, ਅ, ਇਸ ਸਾਲ ਦਾ ਜਿਹੜਾ ਟਾਰਗੇਟ ਹੈਗਾ ਆ, ਤਿੰਨ ਲੱਖ ਪਚਾਨਵੇਂ ਹਜ਼ਾਰ ਇਮੀਗ੍ਰੈਂਟਸ ਦਾ ਹੈਗਾ।
ਜੀ ਬਿਲਕੁਲ।
ਐਂਡ ਉਹਦੇ ਵਿੱਚੋਂ ਤਕਰੀਬਨ ਅੱਠ ਪਰਸੈਂਟ ਜਿਹੜੇ ਹੈਗੇ ਨੇ, ਉਹ ਫਰੈਂਕੋਫੋਨਸ ਆਣੇ ਨੇ।
ਹੂੰ ਹੂੰ
ਸੋ ਮਤਲਬ ਤਕਰੀਬਨ ਬੱਤੀ ਹਜ਼ਾਰ ਐਪਲੀਕੈਂਟਸ ਫ੍ਰੈਂਚ ਸਪੀਕਿੰਗ ਨੇ ਕੁਆਲੀਫਾਈ ਕਰਨਾ under P N P and under Express Entry.
ਜੀ। ਹੂੰ ਹੂੰ
And ਇੱਕ ਚੀਜ਼ ਹੋਰ ਬੜੀ ਇੰਟਰਸਟਿੰਗ ਹੋ ਗਈ ਹੈ ਕਿ ਕ੍ਰਿਸਟੀਆ ਫਰੀਲੈਂਡ ਐਂਡ ਪੀਅਰ ਨੇ ਵੀ ਹੁਣ ਸਟੇਟਮੈਂਟਸ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਜਿਹੜੇ ਨੰਬਰਸ ਹੈਗੇ ਨੇ ਇਮੀਗ੍ਰੈਂਟਸ ਦੇ, ਉਹ ਸਾਨੂੰ ਢਾਈ ਲੱਖ ਦੇ ਆਸ-ਪਾਸ ਚਾਹੀਦੇ ਨੇ।
ਜੀ। ਓਕੇ।
ਸੋ ਹਾਲੇ ਪਿਛਲੇ ਸਾਲ ਅਸੀਂ ਤਕਰੀਬਨ ਚਾਰ ਲੱਖ ਪਚਾਸੀ ਹਜ਼ਾਰ ਇਮੀਗ੍ਰੈਂਟਸ ਨੂੰ ਲੈ ਕੇ ਆਏ ਹਾਂ।
ਹੂੰ ਹੂੰ
ਇਸ ਸਾਲ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਟਾਰਗੇਟ ਹੈਗਾ।
ਜੀ।
ਜੇ ਕੰਜ਼ਰਵੇਟਿਵਸ ਪਾਵਰ ਦੇ ਵਿੱਚ ਆ ਜਾਂਦੇ ਹੈਗੇ ਨੇ ਤੇ ਅਗਲੇ ਸਾਲ ਦਾ ਨੰਬਰ ਹੋ ਸਕਦਾ ਢਾਈ ਲੱਖ ਰਹਿ ਜਾਵੇ।
ਹੂੰ ਢਾਈ ਲੱਖ, ਹੂੰ ਬਹੁਤ ਜ਼ਿਆਦਾ ਇੰਨਾ ਫਰਕ ਪਏਗਾ।
ਐਬਸੋਲੂਟਲੀ, because ਉਹਨਾਂ ਦੀ ਵੀ ਸੋਚਣੀ ਠੀਕ ਹੈਗੀ ਹੈ, Because ਉਹ ਚਾਹੁੰਦੇ ਨੇ ਕਿ ਦੋ ਹਜ਼ਾਰ ਪੰਦਰਾਂ ਵਾਲੇ ਲੈਵਲਸ ਤੇ ਅਸੀਂ ਵਾਪਸ ਚਲੇ ਜਾਈਏ।
ਜੀ। ਹੂੰ ਹੂੰ ਹੂੰ
ਦੋ ਹਜ਼ਾਰ ਪੰਦਰਾਂ ਦੇ ਵਿੱਚ ਢਾਈ ਲੱਖ ਤੋਂ ਲੈ ਕੇ ਦੋ ਲੱਖ ਪਚਾਸੀ ਹਜ਼ਾਰ, ਤਿੰਨ ਲੱਖ, ਤਿੰਨ ਲੱਖ ਦਸ ਹਜ਼ਾਰ ਦੇ ਆਸ-ਪਾਸ ਐਪਲੀਕੇਸ਼ਨਸ ਹਰ ਸਾਲ ਦੇ ਵਿੱਚ ਪ੍ਰੋਸੈਸ ਹੁੰਦੀਆਂ ਸੀਗੀਆਂ।
ਜੀ।
So he wants to take it back, ਤਾਂ ਕਿ ਉਹ ਜਿਹੜਾ ਪਿੱਛੇ ਗਾਹ ਪੈ ਗਿਆ ਸੀਗਾ ਕਿ ਇੰਨੇ ਬੱਚੇ ਆਏ ਜਿਹੜੇ ਅਕੋਮੋਡੇਟ ਨਹੀਂ ਹੋ ਸਕੇ, ਬੱਚੇ ਵੀ ਤੰਗ ਹੋ ਰਹੇ ਨੇ, ਵਰਕ ਪਰਮਿਟ ਵਾਲੇ ਹੋਲਡਰਸ ਵੀ ਤੰਗ ਹੋ ਰਹੇ ਨੇ, ਉਹ ਉਹੋ ਜਿਹੀਆਂ ਚੀਜ਼ਾਂ ਨਾ ਹੋਣ, ਨਾ ਹੀ ਉਸੇ ਤਰ੍ਹਾਂ ਦਾ ਪ੍ਰੈਸ਼ਰ ਹਾਊਸਿੰਗ ਦੇ ਉੱਤੇ ਪਵੇ, ਨਾ ਹੈਲਥ ਸਰਵਿਸਿਜ਼ ਦੇ ਪਿੱਛੇ ਉੱਤੇ ਪਵੇ, ਨਾ ਕਿਸੇ ਹੋਰ ਦੇ ਉੱਤੇ ਪਵੇ।
ਜੀ। ਹੂੰ ਜੀ। ਹੂੰ ਹੂੰ ਜੀ। ਹੂੰ
ਸੋ ਆ ਅੱਗੇ ਆਉਣ ਵਾਲਾ ਪਲਾਨ ਨਜ਼ਰ ਆ ਰਿਹਾ ਹੈਗਾ ਆਉਣ ਵਾਲੇ ਸਰਕਾਰ ਵੱਲੋਂ।
ਜੀ। ਤੇ ਰੀਸੈਂਟਲੀ ਸਰ, ਅੱਜ ਦੀ ਗੱਲ ਕਰੀਏ ਤਾਂ ਇਮੀਗ੍ਰੇਸ਼ਨ ਮਿਨਿਸਟਰ Marc Miller ਦੇ ਵੱਲੋਂ ਕਿਹਾ ਗਿਆ ਹੈ ਕਿ ਯੂਨੀਵਰਸਿਟੀਜ਼ ਜ਼ਿੰਮੇਵਾਰ ਨੇ ਇੰਡੀਅਨਸ ਨੂੰ ਬੁਲਾਉਣ ਦੇ ਲਈ, ਤਾਂ ਇਹ ਤੁਸੀਂ ਸਟੇਟਮੈਂਟ ਨੂੰ ਸਹੀ ਮੰਨਦੇ ਹੋ?
ਓਕੇ, ਮੈਂ ਇੱਥੇ ਥੋੜਾ ਜਿਹਾ ਡਿਫਰ ਕਰਦਾ ਹੈਗਾ। ਯੂਨੀਵਰਸਿਟੀਜ਼ ਨੇ ਉਹ ਕੀਤਾ ਜੋ ਉਹਨਾਂ ਨੂੰ ਅਲਾਉਡ ਸੀਗਾ।
ਜੀ।
They did not go beyond
Limitations ਨਹੀਂ ਕ੍ਰਾਸ ਕੀਤੀਆਂ।
limitations ਤੋਂ ਕ੍ਰਾਸ ਨਹੀਂ ਕੀਤੀਆਂ।
ਹੂੰ
ਉਹਨਾਂ ਨੇ ਜਿਹੜੀ ਲਾਈਨ ਡਰਾ ਕੀਤੀ ਹੋਈ ਸੀਗੀ, ਉਹਨਾਂ ਨੇ ਕੋਈ ਵੀ ਜੇ ਬਿਜ਼ਨਸ ਹਾਊਸ ਹੋਏਗਾ, ਉਹ ਆਪਣਾ ਬਿਜ਼ਨਸ ਗਰੋ ਕਰਨ ਦੀ ਕੋਸ਼ਿਸ਼ ਕਰਦਾ ਹੈਗਾ।
ਹੂੰ ਹੂੰ ਜੀ।
ਜਿਹੜੀਆਂ ਮੈਕਸਿਮਮ ਸੋਰਸ ਕੰਟਰੀਜ਼ ਹੈਗੀਆਂ, ਉਹ ਇੰਡੀਆ, ਉਸ ਤੋਂ ਬਾਅਦ ਚਾਈਨਾ, ਫਿਲੀਪੀਨਸ, ਹੁਣ ਨਾਈਜੀਰੀਆ ਵੀ ਉਸ ਕੈਟਾਗਰੀ ਦੇ ਵਿੱਚ ਆ ਗਿਆ ਹੈਗਾ।
ਹੂੰ ਜੀ। ਹੂੰ ਜੀ।
ਸੋ ਬੜੀ ਵੱਡੀ ਤਾਦਾਦ ਦੇ ਵਿੱਚ ਤੁਸੀਂ ਦੇਖੋ ਕਿ ਅੱਜ ਵੀ ਪੰਜਾਹ ਪਰਸੈਂਟ ਦੇ ਆਸ-ਪਾਸ ਤਾਂ ਇਮੀਗ੍ਰੈਂਟਸ ਵੀ ਇੰਡੀਅਨਸ ਕੁਆਲੀਫਾਈ ਹੁੰਦੇ ਪਏ ਨੇ।
ਹੂੰ ਹੂੰ ਹੂੰ
So India is one of the biggest source country. ਉਹਦਾ ਪੋਪੂਲੇਸ਼ਨ ਜਿਹੜੀ ਇੰਡੀਆ ਦੀ ਹੈਗੀ ਨਾ ਇੱਕ ਪੁਆਇੰਟ ਪੰਜ ਬਿਲੀਅਨ ਦੇ ਆਸ-ਪਾਸ, that is the biggest asset as well.
ਜੀ। ਹੂੰ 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 ਜੀ।
And ਉਹੀ ਅੱਜ ਦੀ ਤਰੀਕ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਅਸੀਂ ਗੱਲ ਕਰੀਏ ਤੇ ਵਰਕਫੋਰਸ ਨੂੰ ਮ, ਅ, ਤਕਰੀਬਨ ਪੂਰੀ ਦੁਨੀਆ ਦੇ ਵਿੱਚ ਜਾ ਰਹੀਆਂ, ਉਹਨਾਂ ਦੇ ਬ੍ਰੇਨਸ ਸਾਰੀ ਦੁਨੀਆ ਦੇ ਵਿੱਚ ਜਾ ਰਹੇ ਨੇ।
ਹੂੰ ਹੂੰ ਜੀ।
ਯੂ ਐਸ ਏ ਦੀ ਗੱਲ ਕਰ ਲਈਏ, ਕੈਨੇਡਾ ਦੀ ਗੱਲ ਕਰ ਲਈਏ, ਯੂਰਪ ਦੀ ਗੱਲ ਕਰ ਲਈਏ, you name a country ਜਿੱਥੇ ਇੰਡੀਅਨਸ ਅੱਜ ਦੀ ਤਰੀਕ 'ਚ ਬੈਠੇ ਡੋਮੀਨੇਟ ਨਹੀਂ ਕਰ ਰਹੇ।
ਹੂੰ ਹੂੰ ਜੀ।
So I don't know. I, I may not, I may disagree. I tend to disagree with that statement because universities are not responsible.
ਹੂੰ ਹੂੰ ਹੂੰ
Universities ਨੇ ਉਹੀ ਕੀਤਾ ਜੋ ਆਪਣਾ ਬਿਜ਼ਨਸ ਵਧਾਉਣ ਵਾਸਤੇ ਕਰਨਾ ਚਾਹੀਦਾ ਸੀਗਾ।
ਜੀ। ਹੂੰ
ਹਾਂ, were they not diversified? Absolutely, they were not diversified because maximum source country India ਨਿਕਲ ਕੇ ਆ ਰਿਹਾ ਸੀ, ਬਾਕੀ ਚਾਈਨਾ, ਨਾਈਜੀਰੀਆ ਐਂਡ ਉਹ ਬਾਕੀ ਕੰਟਰੀਜ਼ ਸੀਗੀਆਂ।
ਹੂੰ ਜੀ। ਹੂੰ
ਸੋ ਸੈਟਬੈਕ ਜ਼ਰੂਰ ਹੋ ਰਿਹਾ ਹੁਣ because Indians ਇੱਕ ਵਾਸਟ ਮੈਜੋਰਿਟੀ ਦੇ ਵਿੱਚ ਨਜ਼ਰ ਆ ਰਹੇ ਨੇ ਐਂਡ ਉਸੇ ਤਰ੍ਹਾਂ ਉਹਨਾਂ ਨੂੰ ਕਲਾਸੀਫਾਈ ਕੀਤਾ ਜਾ ਰਿਹਾ ਕਿ ਜੀ ਆ ਇੰਡੀਅਨਸ ਹੀ ਇੰਨੇ ਸਾਰੇ ਆ ਗਏ ਨੇ।
ਜੀ।
ਸੋ ਐਬਸੋਲੂਟਲੀ ਜੀ, ਇੰਡੀਅਨਸ ਆਏ ਨੇ, ਬਟ ਉਹ ਆਪਣੀ ਕਾਬ- ਕਾਬਲੀਅਤ ਦੇ ਉੱਤੇ ਆਏ ਸੀਗੇ।
ਜੀ।
ਜਿੰਨੇ ਵੀ ਇੰਟਰਨੈਸ਼ਨਲ ਸਟੂਡੈਂਟਸ ਆਏ ਸੀ, ਸਾਰੇ ਲਾਅ ਅਬਾਈਡਿੰਗ ਸੀਗੇ ਐਂਡ ਉਸੇ ਤਰ੍ਹਾਂ ਉਹ ਆਪਣੀ ਚ- ਚੀਜ਼ਾਂ ਨੂੰ ਅ, ਲੈ ਕੇ ਆਏ ਨੇ ਜੀ।
ਜੀ। ਜੀ ਬਿਲਕੁਲ, ਕਾਲ ਲੈਂਦੇ ਹਾਂ ਸਰ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਜੀ।
ਜੀ, ਕਿੱਥੋਂ ਗੱਲ ਕਰ ਰਹੇ ਹੋ ਤੇ ਕੀ ਸਵਾਲ ਹੈ?
ਅਬ ਸਾਡਾ ਅਸੀਂ ਇਹੀ ਪੁੱਛਣਾ ਸੀਗਾ ਜੀ ਮੈਨੂੰ ਤੁਹਾਨੂੰ ਜੀ, ਤੇ ਸਾਡੀ ਬੇਟੀ ਹੈ, ਇਹ ਇਹ ਤਿੰਨ ਸਾਲ ਤੋਂ ਇਹ ਡੇ ਕੇਅਰ ਦੇ ਵਿੱਚ ਕੰਮ ਕਰਦੀ ਹੈ ਜੀ, ਅਰਲੀ ਚਾਈਲਡ ਕੇਅਰ ਦਾ ਜੀ।
ਜੀ।
ਤੇ ਅਸੀਂ ਉਹਦਾ ਪੁੱਛਣਾ ਸੀਗਾ ਵੀ ਉਹ ਉਹ ਉਹ- ਉਹਦਾ ਕੋਈ ਐਲੀਜੀਬਿਲਿਟੀ ਹੈਗੀ ਹੈ ਕੋਈ, ਇਹ ਜਿਹੜਾ ਜਿਹੜਾ ਨਵਾਂ ਅਹ, ਅਹ, ਆਪ ਖੁੱਲ੍ਹਣਾ ਪ੍ਰੋਗਰਾਮ, ਉਹ ਚ ਵੀ ਉਹ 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 ਅਪਲਾਈ ਕਰ ਸਕਦੇ ਕਿ ਨਹੀਂ ਕਰ ਸਕਦੇ ਜੀ?
ਜੀ, ਠੀਕ ਹੈ ਜੀ। ਤੁਸੀਂ
ਇੱਕ ਉਹਦਾ ਕਲੋਜ਼ ਇੱਕ ਉਹਦਾ ਕਲੋਜ਼ ਪਰਮਿਟ ਜਿਹੜਾ ਉਹ ਖਤਮ ਹੋ ਰਿਹਾ ਜੁਲਾਈ ਦੇ ਵਿੱਚ, ਕਿਆ ਉਹ ਤੋਂ ਪਹਿਲਾਂ ਕੁਝ ਉਹ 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 ਅਹ, ਉਹ ਐਕਸਟੈਂਡ ਕਰ ਸਕਦੇ ਆ, ਕਿੱਦਾਂ ਕਰਾ ਸਕਦੇ ਆ ਉਹ ਜੀ, ਕਰਾਉਣ ਦੀ, ਇਹ ਪੁੱਛਣਾ ਸੀਗਾ ਜੀ।
ਜੀ। ਠੀਕ ਹੈ ਜੀ। ਸਰ, ਤੁਸੀਂ ਕੁਝ ਪੁੱਛੋ?
ਇਹ ਬੇਨਤੀ ਹੈ ਸਾਡੀ, ਹਾਂਜੀ।
ਠੀਕ ਹੈ ਜੀ, ਤੁਸੀਂ ਟੀਵੀ ਸਕਰੀਨ ਤੇ ਆਨਸਰ ਸੁਣ ਸਕਦੇ ਹੋ ਜੀ। ਧੰਨਵਾਦ ਕਾਲ ਕਰਨ ਦੇ ਲਈ। ਜੀ ਸਰ।
ਓਕੇ, ਜਿਹੜੀ ਬੇਟੀ ਤੁਹਾਡੇ E C E ਦੇ ਤੌਰ ਤੇ, E C A ਦੇ ਤੌਰ ਤੇ ਕੰਮ ਕਰ ਰਹੀ ਹੈ ਤੇ ਓਨਟਾਰੀਓ ਦੇ ਵਿੱਚ ਕੰਮ ਕਰ ਰਹੀ ਹੈ, ਤੇ ਓਨਟਾਰੀਓ ਦੇ ਵਿੱਚ ਲਾਸਟ ਈਅਰ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਚਾਰ ਜਾਂ ਪੰਜ ਡਰਾਜ਼ ਦੇਖੇ ਨੇ ਜੀ, ਐਂਡ ਪ੍ਰਾਇਓਰਿਟੀ ਸਟਰੀਮ ਦੇ ਵਿੱਚ ਵੀ E C A, E C E fall ਕਰਦੇ ਨੇ ਐਂਡ ਉਸ ਤੋਂ ਬਾਅਦ ਈਵਨ E C Es the, E C As the special ਡਰਾਜ਼ we EMPLOYER driven stream ਦੇ ਵਿੱਚ ਹੋਇਆ ਹੈਗਾ, ਜੌਬ ਆਫਰ ਸਟਰੀਮ ਦੇ ਵਿੱਚ। ਸੋ ਜੇ ਤੁਹਾਡੇ ਬੇਟੀ ਦੇ EMPLOYER ਉਹਨਾਂ ਨੂੰ ਜੌਬ ਆਫਰ ਫਾਰਮ ਜ਼ੀਰੋ ਦੋ ਤਿੰਨ ਤਿੰਨ E ਭਰ ਕੇ ਦਿੰਦੇ ਨੇ ਤੇ ਉਹ ਤੁਹਾਡੀ ਬੇਟੀ P N P ਦੇ ਵਿੱਚ ਐਪਲੀਕੇਸ਼ਨ ਲਗਾਉਣ ਵਾਸਤੇ ਐਲੀਜੀਬਲ ਹੈਗੀ ਹੈ, because ਜਿੰਨੇ ਵੀ ਡਰਾਜ਼ ਦੇਖੇ ਨੇ, ਉਹ ਜੌਬ ਆਫਰ ਸਟਰੀਮ ਦੇ ਵਿੱਚ ਹੀ ਦੇਖੇ ਨੇ। ਅੱਜ ਦੀ ਤਰੀਕ ਦੇ ਵਿੱਚ ਸਿੰਸ ਤੁਹਾਡੀ ਬੇਟੀ ਨੂੰ ਤਿੰਨ ਸਾਲ ਆਲਮੋਸਟ ਹੋ ਗਏ ਕੰਮ ਕਰਦੇ ਹੋਏ, ਮਤਲਬ ਉਹਨਾਂ ਨੂੰ ਉਹਨਾਂ ਦੀ ਐਜੂਕੇਸ਼ਨ ਕੰਪਲੀਟ ਹੋਏ ਦੋ ਸਾਲ ਤੋਂ ਵੱਧ ਹੋ ਚੁੱਕਾ ਹੈ। ਸੋ ਹੁਣ ਇੰਟਰਨੈਸ਼ਨਲ ਸਟਰੀਮ ਦੇ ਵਿੱਚ ਨਹੀਂ, but as a foreign worker stream ਦੇ ਵਿੱਚ ਉਹਨਾਂ ਦੀ ਐਪਲੀਕੇਸ਼ਨ ਜ਼ਰੂਰ ਲੱਗ ਸਕਦੀ ਹੈਗੀ ਹੈ। ਜੇ ਬੈਟਰ ਹੋਏਗਾ ਤੇ ਇੱਕ ਵਾਰੀ ਆਪਣੀ ਬੇਟੀ ਨੂੰ ਕਹੋ ਕਿ ਸਾਡੇ ਆਫਿਸ ਦੇ ਵਿੱਚ ਕੰਸਲਟ ਕਰ ਲੈਣ, ਅਸੀਂ ਇਵੈਲੂਏਟ ਕਰਕੇ ਉਹਨਾਂ ਨੂੰ ਚੰਗੀ ਤਰ੍ਹਾਂ ਦੱਸ ਦਿਆਂਗੇ ਕਿ ਕਿਹੜੀ ਆਪਸ਼ਨ ਉਹਨਾਂ ਵਾਸਤੇ ਬੈਸਟ ਵਰਕ ਕਰ ਸਕਦੀ ਹੈ। ਦੂਸਰਾ ਤੁਸੀਂ ਪੁੱਛਿਆ ਕਿ ਉਹਨਾਂ ਦਾ ਵਰਕ ਪਰਮਿਟ ਐਕਸਪਾਇਰ ਹੋਣ ਜਾ ਰਿਹਾ ਜੁਲਾਈ ਦੇ ਵਿੱਚ, ਐਕਸਟੈਂਡ ਹੋ ਸਕਦਾ? ਬਿਲਕੁਲ ਹੋ ਸਕਦਾ ਜੀ। ਜੇ ਤਾਂ ਉਹਨਾਂ ਦਾ EMPLOYER ਉਹਨਾਂ ਨੂੰ L M I A ਵਾਸਤੇ ਹੈਲਪ ਕਰਦਾ ਹੈਗਾ ਤੇ ਉਹ ਆਪਸ਼ਨ ਵੀ ਵਰਕ ਹੋ ਸਕਦੀ ਹੈ ਜੀ।
ਜੀ ਬਿਲਕੁਲ। ਸਰ, ਜੋ ਨਵਾਂ ਨੈਨੀ ਪ੍ਰੋਗਰਾਮ ਖੁੱਲਣ ਜਾ ਰਿਹਾ ਇਕੱਤੀ ਮਾਰਚ ਨੂੰ, ਉਹਨੂੰ ਲੈ ਕੇ ਬਹੁਤ ਸਾਰੇ ਕੁਐਸਚਨਸ ਆਉਂਦੇ ਆ, ਤਾਂ ਥੋੜਾ ਜਿਹਾ ਉਹਦੇ ਬਾਰੇ ਵੀ ਜ਼ਰੂਰ ਗੱਲ ਕਰੀਏ।
ਬਿਲਕੁਲ, ਇਹਨਾਂ ਨੇ ਵੀ ਪੁੱਛਿਆ ਸੀਗਾ ਉਸ ਪ੍ਰੋਗਰਾਮ ਦਾ ਬਾਰੇ। ਐਬਸੋਲੂਟਲੀ ਜੀ, ਉਹਦੇ ਵਿੱਚ ਟੋਟਲ ਪੰਜ ਹਜ਼ਾਰ ਪੰਜ ਸੌ ਐਪਲੀਕੇਸ਼ਨਸ ਐਕਸਪੈਕਟਡ ਹੈਗੀਆਂ ਕਿ ਲਿੱਤੀਆਂ ਜਾਣਗੀਆਂ।
ਹੂੰ
ਸੋ ਸਾਢੇ ਸਤਾਈ ਸੌ ਐਪਲੀਕੇਸ਼ਨ ਜਿਹੜੀਆਂ ਹੈਗੀਆਂ ਹੋਮ ਸਪੋਰਟ ਦੇ ਵਿੱਚ ਲਿੱਤੀਆਂ ਜਾਂਦੀਆਂ ਐਂਡ ਸਾਢੇ ਸਤਾਈ ਸੌ ਐਪਲੀਕੇਸ਼ਨ ਹੋਮ ਚਾਈਲਡ ਕੇਅਰ ਦੇ ਵਿੱਚ ਲਿੱਤੀਆਂ ਜਾਂਦੀਆਂ।
ਜੀ। ਜੀ।
ਹੁਣ ਜਿਹੜਾ ਇਹਨਾਂ ਨੇ ਸਵਾਲ ਕੀਤਾ ਕਿ ਉਹ ਬੱਚਿਆਂ ਵਾਸਤੇ ਉਹ ਐਲੀਜੀਬਲ ਹੋ ਸਕਦੇ? ਬਿਲਕੁਲ ਹੋ ਸਕਦੇ ਨੇ ਜੀ। ਰਿਕੁਆਇਰਮੈਂਟ ਕੀ ਹੈਗੀ ਹੈ ਕਿ ਗ੍ਰੇਡ ਐਪਲੀਕੈਂਟ ਦੇ ਕੋਲ ਗ੍ਰੇਡ ਬਾਰਾਂ ਹੋਣਾ ਚਾਹੀਦਾ ਜੀ।
ਜੀ।
ਦੂਸਰੀ ਰਿਕੁਆਇਰਮੈਂਟ ਹੈਗੀ ਹੈ C L B level ਚਾਰ ਹੋਣਾ ਚਾਹੀਦਾ, ਜ- ਜਿਹੜਾ ਹਰ ਇੱਕ ਬੱਚੇ ਦੇ ਕੋਲ ਆਰਾਮ ਨਾਲ ਲੈ ਲੈਂਦੇ ਨੇ।
ਜੀ।
ਤੀਸਰਾ, ਉਹਨਾਂ ਦੇ ਕੋਲ ਘੱਟੋ ਘੱਟ ਛੇ ਮੰਥਸ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਸੋ ਜੇ ਆਹ ਤਿੰਨ ਰਿਕੁਆਇਰਮੈਂਟਸ ਮੀਟ ਕਰ ਰਹੇ ਨੇ, ਚੌਥੀ ਰਿਕੁਆਇਰਮੈਂਟ ਹੈਗੀ ਕਿ EMPLOYER ਹੋਵੇ ਜਿਹੜਾ ਜੌਬ ਆਫਰ ਦੇਣ ਨੂੰ ਤਿਆਰ ਹੈਗਾ। ਸੋ ਆਹ ਚਾਰ ਬੇਸਿਕ ਰਿਕੁਆਇਰਮੈਂਟਸ ਹੈਗੀਆਂ ਜੀ, ਜੇ ਉਹ ਤੁਹਾਡੀ ਬੇਟੀ ਮੀਟ ਕਰ ਰਹੀ ਹੈ, ਉਹ ਐਲੀਜੀਬਲ ਹੋਣਗੀਆਂ ਐਂਡ ਕੋਈ ਵੀ ਹੋਰ ਐਪਲੀਕੈਂਟ। ਬਟ ਇੱਕ ਚੀਜ਼ ਹੋਰ ਹੈ, ਜੇ ਇਕੱਤੀ ਮਾਰਚ ਨੂੰ ਇਹ ਜਿਹੜਾ ਖੁੱਲ ਰਿਹਾ ਹੈਗਾ, ਹੋ ਸਕਦਾ ਹੈ ਕਿ ਉਸ ਦਿਨ ਸਿਸਟਮ ਕੋਲੈਪਸ ਕਰ ਜਾਵੇ, Because ਇੰਨੇ ਲੋਕੀ ਐਲੀਜੀਬਲ ਹੋਣਗੇ ਤੇ ਅਪਲਾਈ ਕਰਨ ਦੀ ਕੋਸ਼ਿਸ਼ ਕਰਨਗੇ, ਹੋ ਸਕਦਾ ਸਿਸਟਮ ਉਸ ਤਰ੍ਹਾਂ ਵਰਕਆਊਟ ਨਾ ਕਰੇ।
ਜੀ।
ਬਟ ਮੈਂ ਇੱਕ ਚੀਜ਼ ਤੁਹਾਨੂੰ ਕਹੂੰਗਾ ਜੀ, ਜੇ ਤੁਸੀਂ ਆਪਣੀ ਬੇਟੀ ਬਾਰੇ ਵੀ ਕੁਝ ਹੋਰ ਡਿਸਕਸ ਕਰਨਾ ਚਾਹੁੰਦੇ ਹੋ, ਜੇ ਉਹਨਾਂ ਦਾ EMPLOYER ਉਹਨਾਂ ਨੂੰ ਜੌਬ ਆਫਰ ਦੇਣ ਵਾਸਤੇ ਤਿਆਰ ਨਹੀਂ ਹੈਗਾ, ਤੇ ਇੱਕ ਵਾਰੀ ਆਈਸੀਸੀ ਇਮੀਗ੍ਰੇਸ਼ਨ ਟੀਮ ਨਾਲ ਜ਼ਰੂਰ ਕੰਟੈਕਟ ਕਰਕੇ ਆ ਕੇ ਡਿਸਕਸ ਕਰੋ। ਹੋ ਸਕਦਾ ਅਸੀਂ ਤੁਹਾਨੂੰ ਕੋਈ ਹੋਰ ਵੀ ਆਪਸ਼ਨ ਸੁਜੈਸਟ ਕਰ ਦਈਏ।
ਜੀ ਬਿਲਕੁਲ। ਤੇ ਸਰ, ਰੀਸੈਂਟਲੀ ਇਹ ਵੀ ਸੁਣਨ ਨੂੰ ਮਿਲ ਰਿਹਾ ਹੈ ਕਿ ਵੀਜ਼ਾ ਜੇਕਰ ਲੱਗਿਆ ਹੋਇਆ ਕਿਸੇ ਇੰਡੀਵਿਜੂਅਲ ਦਾ, ਤਾਂ ਉਹ ਵੀ ਕੈਨਸਲ ਹੋ ਸਕਦਾ ਏਅਰਪੋਰਟ ਦੇ ਉੱਤੇ ਆ ਕੇ, ਕਿ ਸਖਤਾਈ ਇੰਨੀ ਜ਼ਿਆਦਾ ਕਰ ਦਿੱਤੀ ਗਈ ਹੈ। ਤਾਂ ਐਦਾਂ ਦਾ ਕੁਝ ਹੋ ਰਿਹਾ ਹੈ?
ਬਿਲਕੁਲ ਜੀ, ਇਸ ਟਾਈਮ ਤੇ ਬਹੁਤ ਸਾਰੀਆਂ ਪਾਵਰਸ ਸੀਬੀਐਸਏ ਆਫੀਸਰਸ ਨੂੰ ਦੇ ਦਿੱਤੀਆਂ ਗਈਆਂ, ਆਫੀਸਰਸ ਨੂੰ ਦੇ ਦਿੱਤੀਆਂ ਗਈਆਂ। ਸੋ ਜੇ ਉਹਨਾਂ ਨੂੰ ਲੱਗੇਗਾ ਕਿ ਇਹ ਕੰਟਰਾਵੀਨ ਕਰ ਸਕਦੇ ਨੇ ਵੀਜ਼ਾ ਨੂੰ, ਤੇ ਉਹ ਉਹਨਾਂ ਦੇ ਕੋਲ ਫੁੱਲ ਪਾਵਰ ਹੈਗੀ ਹੈ। ਉਹ ਭਾਵੇਂ ਵਿਜ਼ਿਟ ਵੀਜ਼ਾ ਹੈਗਾ, ਭਾਵੇਂ ਸਟੱਡੀ ਪਰਮਿਟ ਹੈਗਾ, ਭਾਵੇਂ ਵਰਕ ਪਰਮਿਟ ਹੈਗਾ, they have the right to cancel all visas now.
Okay, ਤੇ ਉੱਥੋਂ ਹੀ ਵਾਪਸ ਭੇਜ ਦਿੱਤਾ ਜਾਏਗਾ?
So- ਬਿਲਕੁਲ ਭੇਜ ਸਕਦੇ ਨੇ ਜੀ।
ਓਕੇ ਜੀ, ਤੇ ਇਹਦੇ ਨਾਲ ਹੀ ਸਰ ਸ- ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹੈਗਾ। ਜਾਣ ਤੋਂ ਪਹਿਲਾਂ ਇੱਕ ਵਾਰੀ, ਜਿਵੇਂ ਤੁਸੀਂ ਯੂਰਪ ਦੀਆਂ ਓਪਨਿੰਗਸ ਦੀ ਗੱਲ ਕੀਤੀ ਸੀਗੀ, ਤਾਂ ਇੱਕ ਵਾਰੀ ਜ਼ਰੂਰ ਲਾਸਟ ਤੇ ਡਿਸਕਸ ਕਰ ਲਈਏ।
ਬਿਲਕੁਲ ਜੀ। ਇਹ ਅ, ਜਿੰਨੇ ਵੀ ਸਾਨੂੰ ਦੋਸਤ ਸਾਡੇ ਭਾਈ ਭੈਣ ਸੁਣ ਰਹੇ ਨੇ, ਤੁਸੀਂ ਜੇ ਇੱਕ ਲੀਗਲ ਆਪਸ਼ਨ ਆਪਣੇ ਵਾਸਤੇ ਸੋਚਣਾ ਚਾਹੁੰਦੇ ਹੈਗੇ ਹੋ, ਜਿਸ ਤਰ੍ਹਾਂ ਡਿਪੋਰਟੇਸ਼ਨਸ ਹੋ ਰਹੀਆਂ, ਉਹਨਾਂ ਨੂੰ ਛੱਡ ਕੇ ਲੀਗਲ ਆਪਸ਼ਨਸ ਦੇ ਉੱਤੇ ਵਰਕ ਕਰਨਾ ਚਾਹੁੰਦੇ ਹੋ, ਤੇ ਆਈਸੀਸੀ ਕੋਲ ਕਾਫੀ ਸਾਰੀਆਂ ਲੀਗਲ ਆਪਸ਼ਨਸ ਹੈਗੀਆਂ।
ਜੀ, ਤੇ ਸਰ, ਪਹਿਲਾਂ ਕਾਲ ਲੈ ਲਈਏ।
ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕਿੱਥੋਂ ਗੱਲ ਕਰ ਰਹੇ ਹੋ ਤੇ ਕੀ ਸਵਾਲ ਪੁੱਛਣਾ ਚਾਹੁੰਦੇ ਹੋ?
ਹਾਂ, ਸਵਾਲ ਕਹਿੰਦਾ ਜੇ ਇਹਨਾਂ ਦੇ ਆਫਿਸ ਵਿੱਚ ਆਉਣ ਦੀ ਫੀਸ ਵੀ ਹੈ ਜੀ ਕਿ ਨਹੀਂ, ਵੈਸੇ ਫ੍ਰੀ ਆ?
ਪਰ ਇਹ ਆਫਿਸ ਦੀ ਕੋਈ ਫੀਸ ਨਹੀਂ ਹੈਗੀ ਜੀ। ਕੰਸਲਟੇਸ਼ਨ ਸਾਡੀ ਐਬਸੋਲੂਟਲੀ ਫ੍ਰੀ ਹੈਗੀ। ਖਾਸ ਕਰ ਜੇ ਇੰਟਰਨੈਸ਼ਨਲ ਸਟੂਡੈਂਟ ਹੈਗੇ ਹੋ, ਕੋਈ ਕੰਸਲਟੇਸ਼ਨ ਨਹੀਂ ਹੈਗੀ।
ਕਿੰਨੇ ਕਿੰਨੇ ਚਿਰ ਗੱਲ ਕਰ ਸਕਦੇ ਫ੍ਰੀ?
ਤੁਹਾਡੇ ਕੰਸਰਨਸ ਨੂੰ ਐਡਰੈਸ ਕਰ ਦਿਆਂਗੇ ਜੀ।
ਓਕੇ, thank you ਜੀ, thank you so much.
ਜੀ, ਧੰਨਵਾਦ ਕਾਲ ਕਰਨ ਲਈ। ਜੀ ਸਰ।
ਸੋ ਐਬਸੋਲੂਟਲੀ ਜੀ, ਆਹ ਗੱਲ ਬਹੁਤ ਵਧੀਆ ਕੀਤੀ। ਸਾਡੇ ਆਫਿਸ ਦੇ ਵਿੱਚ ਕੋਈ ਕੰਸਲਟੇਸ਼ਨ ਚਾਰजेस ਨਹੀਂ ਹੈਗੇ। It's a free of cost consultation. International student, ਤੁਸੀਂ ਕ੍ਰਾਸ ਕੈਨੇਡਾ ਕਿਤੇ ਵੀ ਬੈਠੇ ਹੈਗੇ ਹੋ, ਜੇ ਤੁਹਾਡਾ EMPLOYER ਤੁਹਾਨੂੰ ਹੈਲਪ ਕਰਨ ਵਾਸਤੇ ਤਿਆਰ ਹੈ, because ਅੱਜ ਦੀ ਤਰੀਕ ਦੇ ਵਿੱਚ ਜਿਸ ਤਰ੍ਹਾਂ ਦਾ ਪ੍ਰੈਸ਼ਰ ਬੱਚਿਆਂ ਦੇ ਥਰੂ ਦਿਮਾਗ ਦੇ ਵਿੱਚ ਆ ਰਿਹਾ ਹੈਗਾ, they are going through, so ਬਹੁਤ ਸਾਰੀਆਂ ਅ, ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸੋਚ ਕੇ ਬੈਠੇ ਹੋਏ ਨੇ। ਸੋ ਸਟ੍ਰੇਟ ਅਵੇ ਜੇ ਆਪਸ਼ਨ ਤੁਸੀਂ ਕੋਈ ਲੱਭਣਾ ਚਾਹੁੰਦੇ ਹੋ, ਆਪਣੇ ਆਪ ਦੇ ਆਪਸ਼ਨ ਡਿਸਕਸ ਕਰਨਾ ਚਾਹੁੰਦੇ ਹੋ, ਆਪਸ਼ਨ ਐਗਜ਼ਿਸਟ ਕਰਦੀ ਹੈ ਜਾਂ ਨਹੀਂ ਕਰਦੀ ਉਹ ਡਿਸਕਸ ਕਰਨਾ ਚਾਹੁੰਦੇ ਹੋ, ਤੇ ਇੱਕ ਵਾਰੀ ਆਈਸੀਸੀ ਇਮੀਗ੍ਰੇਸ਼ਨ ਦੇ ਆਫਿਸ ਦੇ ਵਿੱਚ ਕਾਲ ਕਰੋ। ਤੁਸੀਂ ਅਕ੍ਰੋਸ ਕੈਨੇਡਾ ਕਿਤੇ ਵੀ ਬੈਠੇ ਹੈਗੇ ਹੋ, ਤੁਹਾਡੀ ਕੰਸਲਟੇਸ਼ਨ ਐਬਸੋਲੂਟਲੀ ਫ੍ਰੀ ਹੈਗੀ ਹੈ and we will uh, go through your documentations and suggest you the most appropriate route ਤੁਹਾਡੇ ਵਾਸਤੇ ਕੀ ਹੋ ਸਕਦਾ। ਜੇ ਤੁਹਾਡੀਆਂ ਸਾਰੀਆਂ ਆਪਸ਼ਨ ਐਗਜ਼ੌਸਟ ਹੋ ਚੁੱਕੀਆਂ ਕੈਨੇਡਾ ਦੇ ਵਿੱਚ, ਹੋ ਸਕਦਾ ਅਸੀਂ ਤੁਹਾਨੂੰ ਰਿਕਮੈਂਡ ਕਰੀਏ ਕਿ ਯੂਰਪ ਦੀਆਂ ਆਪਸ਼ਨ ਜੇ ਤੁਸੀਂ ਵਰਕਆਊਟ ਕਰਨਾ ਚਾਹੁੰਦੇ ਹੋ ਤੇ ਅਸੀਂ ਉਹ ਵੀ ਐਪਲੀਕੇਸ਼ਨ ਤੁਹਾਡੇ ਉਹਦੇ ਵਾਸਤੇ ਵੀ ਹੈਲਪ ਕਰ ਸਕਦੇ ਹੈਗੇ ਆ। ਇਸ ਟਾਈਮ ਆਈਸੀਸੀ ਇਮੀਗ੍ਰੇਸ਼ਨ ਕੋਲ ਕਾਫੀ ਸਾਰੀਆਂ ਓਪਨਿੰਗ ਓਪਨਿੰਗਸ ਹੈਗੀਆਂ। ਅੱਠਵੀਂ ਪਾਸ ਬੱਚੇ ਤੋਂ ਲੈ ਕੇ ਗ੍ਰੈਜੂਏਸ਼ਨ, ਮਾਸਟਰਸ ਜਿੰਨਾ ਵੀ ਕੀਤੀਆਂ ਹੋਈਆਂ, ਉਸ ਤਰ੍ਹਾਂ ਦੀਆਂ ਸਾਡੇ ਕੋਲ ਜੌਬਸ ਅਵੇਲੇਬਲ ਹੈਗੀਆਂ। ਸੋ ਹੋ ਸਕਦਾ ਹੈ ਕੇਅਰ ਗਿਵਰ ਦੀਆਂ ਪੋਜੀਸ਼ਨਸ ਹੋਵੇ, ਹੋ ਸਕਦਾ ਨਰਸਿੰਗਸ ਦੀਆਂ ਪੋਜੀਸ਼ਨ ਹੋਵੇ, ਹੋ ਸਕਦਾ ਡਾਕਟਰਸ ਦੀਆਂ ਪੋਜੀਸ਼ਨ ਹੋਵੇ ਜੇ ਤੁਸੀਂ ਉਸ ਫੀਲਡ ਤੋਂ ਆਉਂਦੇ ਪਏ ਹੋ। ਜੇ ਪ੍ਰੋਫੈਸ਼ਨਲ ਸ਼ੈਫ ਹੈਗੇ ਹੋ, ਤੁਹਾਡੇ ਵਾਸਤੇ ਵੀ ਓਪਨਿੰਗ ਸਾਡੇ ਕੋਲ ਹੈਗੀਆਂ। ਫਾਰਮ ਵਰਕਰ, ਜੇ ਖੇਤੀਬਾੜੀ ਕਰਦੇ ਆਏ ਹੋ ਤੇ ਤੁਹਾਡੇ ਵਾਸਤੇ ਵੀ ਓਪਨਿੰਗਸ ਮੌਜੂਦ ਹੈਗੀਆਂ। ਵੇਅਰ ਹਾਊਸ ਦਾ ਐਕਸਪੀਰੀਅੰਸ ਹੈਗਾ, ਉਹਦੇ ਵਾਸਤੇ ਵੀ ਓਪਨਿੰਗਸ ਹੈਗੀਆਂ। ਜੇ ਟਰੱਕਿੰਗ ਦਾ ਐਕਸਪੀਰੀਅੰਸ ਮਿਡਲ ਈਸਟ ਤੇ ਕੈਨੇਡਾ ਦਾ ਹੈਗਾ, ਉਹ ਉਹਦੇ ਵਾਸਤੇ ਵੀ ਓਪਨਿੰਗਸ ਹੈਗੀਆਂ ਸਾਡੇ ਕੋਲ। ਕੰਸਟਰਕਸ਼ਨ ਦਾ ਐਕਸਪੀਰੀਅੰਸ ਲੈ ਕੇ ਆ ਰਹੇ ਹੋ, ਵੈਲਡਰ ਹੈਗੇ ਹੋ, ਟ੍ਰੇਡ ਟ੍ਰੇਡ ਦੇ ਵਿੱਚ ਕੰਮ ਕੀਤਾ ਹੋਇਆ, ਉਹ ਵੀ ਸਾਡੇ ਕੋਲ ਓਪਨਿੰਗਸ ਹੈਗੀਆਂ। ਸੋ ਸਾਡੇ ਕੋਲ ਇਸ ਟਾਈਮ ਬੇਇੰਤਹਾ ਆਪਸ਼ਨਸ ਤੁਹਾਡੇ ਵਾਸਤੇ ਐਗਜ਼ਿਸਟ ਕਰਦੀਆਂ ਪਈਆਂ। Only thing is come down and discuss and we will, ਜਿਹੜਾ ਪ੍ਰੋਸੈਸਿੰਗ ਟਾਈਮ ਹੈ ਉਹ ਚਾਰ ਤੋਂ ਛੇ ਮਹੀਨੇ ਦਾ ਨਾਰਮਲ ਪ੍ਰੋਸੈਸਿੰਗ ਟਾਈਮ ਹੈਗਾ।
ਜੀ, ਤੇ ਸਰ ਆਈਸੀਸੀ ਇਮੀਗ੍ਰੇਸ਼ਨ ਦੀਆਂ ਡਿਟੇਲਸ ਵੀ ਸਾਂਝੀਆਂ ਕਰ ਦਿਓ।
ਜੀ ਬਿਲਕੁਲ, ਸਾਡਾ ਹੈੱਡ ਆਫਿਸ ਮਿਸਿਸਾਗਾ ਦੇ ਵਿੱਚ ਹੈਗਾ ਜੀ, ਇੱਕ ਇੱਕ ਤਿੰਨ ਸੱਤ ਡੇਰੀ ਰੋਡ ਈਸਟ, ਚਾਰ ਸੌ ਦਸ ਐਂਡ ਡੇਰੀ ਦੇ ਕੋਲ ਸਾਡਾ ਆਫਿਸ ਹੈਗਾ ਮਿਸਿਸਾਗਾ ਦੇ ਵਿੱਚ। ਹੈੱਡ ਆਫਿਸ ਦਾ ਫੋਨ ਨੰਬਰ ਹੈਗਾ ਜੀ ਨੌਂ ਜ਼ੀਰੋ ਪੰਜ ਚਾਰ ਛੇ ਇੱਕ ਦੋ ਚਾਰ ਦੋ ਚਾਰ, ਨੌਂ ਜ਼ੀਰੋ ਪੰਜ ਚਾਰ ਛੇ ਇੱਕ ਦੋ ਚਾਰ ਦੋ ਚਾਰ। WhatsApp number ਛੇ ਚਾਰ ਸੱਤ ਅੱਠ ਪੰਜ ਜ਼ੀਰੋ ਨੌਂ ਹਜ਼ਾਰ, ਛੇ ਚਾਰ ਸੱਤ ਅੱਠ ਪੰਜ ਜ਼ੀਰੋ ਨੌਂ ਹਜ਼ਾਰ। ਈਮੇਲ ਆਈਡੀ ਹੈਗੀ info info at iccimmigration dot ca।
ਤੇ ਸਰ ਕਿੰਨੇ ਦਿਨ ਆਫਿਸ ਖੁੱਲ੍ਹਾ ਰਹਿੰਦਾ ਹੈ?
ਅਸੀਂ ਮੰਡੇ ਟੂ ਫਰਾਈਡੇ ਆਫਿਸ ਹੁੰਦੇ ਆ ਜੀ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ, ਐਂਡ ਸੈਟਰਡੇ ਵਾਲੇ ਦਿਨ ਸਾਡਾ ਆਫਿਸ ਹੁੰਦਾ ਬਾਰਾਂ ਤੋਂ ਲੈ ਕੇ ਪੰਜ ਵਜੇ ਤੱਕ।
ਜੀ, ਤੇ ਜੇਕਰ ਕਿਸੇ ਹੋਰ ਪ੍ਰੋਵਿੰਸ ਦੇ ਵਿੱਚ ਨੇ, ਉਹ ਤੁਹਾਡੇ ਨਾਲ ਪਹਿਲਾਂ ਅਪਾਇੰਟਮੈਂਟ ਬੁੱਕ ਕਰਾ ਸਕਦੇ ਨੇ?
ਐਬਸੋਲੂਟਲੀ ਜੀ, ਸਾਡੇ ਵੈਬਸਾਈਟ ਤੇ ਜਾ ਕੇ ਅਪਾਇੰਟਮੈਂਟ ਸਕੇਡਿਊਲ ਕਰ ਸਕਦੇ ਨੇ ਜਾਂ ਫੋਨ ਕਰਕੇ ਵੀ ਸਕੇਡਿਊਲ ਕਰ ਸਕਦੇ ਨੇ।
ਜੀ, ਤੇ ਨਾਲ ਹੀ ਸਰ ਅੱਜ ਦੇ ਪ੍ਰੋਗਰਾਮ ਦੇ ਲਈ ਇੰਨਾ ਹੀ। Thank you so much studio ਚ ਆਉਣ ਲਈ।
Thank you ਜੀ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ, ਤੇ ਅੱਜ ਆਈਸੀਸੀ ਇਮੀਗ੍ਰੇਸ਼ਨ ਤੋਂ ਮਨੂ ਦੱਤਾ ਜੀ ਦੇ ਵੱਲੋਂ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਇਲੀਗਲ ਰਾਹ ਤੇ ਜਾਣ ਦੀ ਬਜਾਏ ਤੁਸੀਂ ਲੀਗਲੀ ਹੋਰ ਕੰਟਰੀਜ਼ ਦਾ ਵੀ ਰੁਖ ਕਰ ਸਕਦੇ ਹੋ, ਜਿਵੇਂ ਕਿ ਯੂਰਪ ਦੀਆਂ ਕਾਫੀ ਓਪਨਿੰਗਸ ਨੇ ਆਈਸੀਸੀ ਇਮੀਗ੍ਰੇਸ਼ਨ ਦੇ ਕੋਲ, ਤਾਂ ਜ਼ਰੂਰ ਇੱਕ ਵਾਰੀ ਕੰਸਲਟ ਕਰ ਸਕਦੇ ਹੋ। ਇਮੀਗ੍ਰੇਸ਼ਨ ਸੰਬੰਧੀ ਕੋਈ ਹੋਰ ਸਵਾਲ ਹੋਵੇਗਾ ਤੁਹਾਡਾ ਤਾਂ ਜ਼ਰੂਰ ਦਿੱਤੇ ਗਏ ਨੰਬਰ ਤੇ ਕਾਲ ਕਰ ਸਕਦੇ ਹੋ ਜਾਂ ਫਿਰ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।